ਕੁੜੀ ਨੂੰ ਖਰੀਦਣ ਦਾ ਆਇਆ ਵੀਡੀਓ। ਮਾਂ ਤੇ ਨਾਨੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਕੁੜੀ ਨੂੰ ਖਰੀਦ ਕੇ ਰਾਜਸਥਾਨ ਵਿੱਚ ਕੀਤਾ ਵਿਆਹ। ਕੁੜੀ ਦੀ ਮਾਂ ਦੀ ਪੈਸੇ ਗਿਣਦੀ ਦੀ ਵੀਡੀਓ ਆਈ ਸਾਹਮਣੇ। ਜੀ ਹਾਂ, ਕੁੜੀ ਨੂੰ ਖਰੀਦਣ ਤੇ ਵੇਚਣ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਕੁੜੀ ਦੀ ਦਾਦੀ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਪੁਲਿਸ ਨੇ 4 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਦਰਅਸਲ ਕੁੜੀ ਦੀ ਮਾਂ ਦਾ ਆਪਣੇ ਪਤੀ ਨਾਲ ਝਗੜਾ ਚੱਲਦਾ ਸੀ ਤੇ ਪੰਚਾਇਤ ਵਿੱਚ ਬੈਠ ਕੇ ਦੋਵਾਂ ਦਾ ਤਲਾਕ ਹੋ ਗਿਆ ਸੀ ਤੇ ਕੁੜੀ ਨੂੰ ਦਾਦੀ ਵੱਲੋਂ ਪਾਲਿਆ ਪੋਸਿਆ ਗਿਆ ਹੈ ਤੇ ਹੁਣ ਉਸ ਦੀ ਮਾਂ ਵਾਪਸ ਆ ਗਈ ਸੀ ਤਾਂ ਦਾਦੀ ਵੱਲੋਂ ਪੋਤੀ ਨੂੰ ਉਸ ਦੇ ਹਵਾਲੇ ਕਰ ਦਿੱਤਾ ਗਿਆ ਸੀ ਤੇ ਕਿਹਾ ਗਿਆ ਸੀ ਕਿ ਉਹ ਹੁਣ ਆਪਣੇ ਆਪ ਉਸ ਦੀ ਦੇਖਭਾਲ ਕਰੇ। ਲੇਕਿਨ ਹੁਣ ਪਤਾ ਲੱਗਿਆ ਹੈ ਕਿ ਉਸ ਦੀ ਪੋਤੀ ਨੂੰ ਰਾਜਸਥਾਨ ਦੇ ਵਿੱਚ 3 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਗਿਆ ਹੈ ਤੇ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਲੜਕੀ ਦੀ ਮਾਂ ਅਤੇ ਉਸ ਦੀ ਨਾਨੀ ਪੈਸੇ ਗਿਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਵਿਆਹ ਨਹੀਂ ਜੀ ਕੀਤਾ, ਆਧਾਰ ਕਾਰਡ ਬਣਾਇਆ ਜੀ ਇਹਨਾਂ ਨੇ ਜਾਲੀ 2006 ਦਾ। ਮੈਂ 3 ਮਹੀਨੇ ਦੀ ਪਾਲੀ ਹੈ ਪੋਤੀ, ਮੈਨੂੰ ਪਤਾ ਜੀ ਆਪਣੇ ਬੱਚੇ ਦਾ। ਇਹਨਾਂ ਨੇ ਜੀ 2006 ਦਾ ਕਰਾ ਕੇ ਆਧਾਰ ਕਾਰਡ, ਇਹਨਾਂ ਨੇ ਗਾਹਾਂ ਵਾਲੇ ਨੂੰ ਉਮਰ ਵੱਧ ਬਣਾ ਕੇ, ਕੁੜੀ 35-37 ਸਾਲ ਦਾ ਮੁੰਡਾ ਜਿਹਦੇ ਨਾਲ ਇਹਨਾਂ ਨੇ ਕੁੜੀ ਦੇ ਆਨੰਦ ਨਹੀਂ ਹੋਏ ਕਿਤੇ ਵੀ, ਇੱਧਰ ਕਿਤੇ ਮੰਦਰ ਮੁੰਦਰ ਚ, ਉੱਥੇ ਰਾਜਸਥਾਨ ਵੱਲ ਵੇਚੀ ਗਈ ਹੈ ਕੁੜੀ। ਪੈਸੇ ਗਿਣਦੇ ਨੇ ਤਾਂ ਸਬੂਤ ਆਇਆ ਜੀ ਮੇਰੇ ਕੋਲ, ਮੈਨੂੰ ਕੀ ਪਤਾ ਲੱਗਣਾ ਸੀ, ਮੈਨੂੰ ਕੁਛ ਨਹੀਂ ਪਤਾ ਲੱਗਣਾ ਜੀ।
ਕਿੰਨੇ ਦੀ ਵੇਚੀ ਹੈ ਜੀ, ਤੁਹਾਨੂੰ ਪਤਾ ਲੱਗਾ?
ਇਹ ਹਾਂਜੀ, ਕਹਿੰਦੇ ਨੇ ਵੀ ਉਹ ਤਾਂ ਜਾਣੀ ਜੀ ਗਾਹਾਂ ਤੋਂ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ 3 ਲੱਖ ਦਾ ਵਪਾਰ ਹੋਇਆ ਕੁੜੀ ਦਾ। ਵਿਚੋਲਾ ਲੈ ਲੈਂਦਾ ਵਿਚੋਲਗਿਰੀ ਮੈਡਮ। ਮੇਰੀ ਪੋਤੀ ਵੇਚੀ ਗਈ ਹੈ ਸਰ,
ਜੀ।
16ਵਾਂ ਸਾਲ ਲੱਗਿਆ ਜੀ ਹਲੇ।
ਕਿੱਦਾਂ ਜੀ, ਕੀ ਲੱਗ ਰਿਹਾ ਤੁਹਾਨੂੰ?
ਇਹ ਤਾਂ ਜੀ ਬਹੁਤ ਤਕੜਾ ਗਰੋਹ ਹੈ ਜੀ। ਅਸਲ ਤਾਂ ਇਹੀ ਤੇ ਬਹੂ ਤਾਂ ਜਾਣਦੀ ਵੀ ਨਹੀਂ ਤੇ ਉਹਨਾਂ ਨੂੰ, ਕੁੜੀ ਦੀ ਮਾਂ ਨਹੀਂ ਜਾਣਦੀ ਜੀ, ਕੁੜੀ ਦੀ ਨਾਨੀ ਨਹੀਂ ਜਾਣਦੀ ਜੀ। ਇਹ ਲੈ ਕੇ ਗਏ ਨੇ ਜੀ ਜਸਵਿੰਦਰ ਕੌਰ, ਕੁਲਵਿੰਦਰ ਸਿੰਘ, ਇਹ ਲੈ ਕੇ ਗਏ ਨੇ ਜੀ ਉਹਨਾਂ ਨੂੰ। ਇਹਨਾਂ ਨੂੰ ਉਹ ਵਿਚੋਲਿਆਂ ਦੇ ਘਰ ਦਾ ਪਤਾ ਸੀ। ਦੇਖੋ, ਇਹਨਾਂ ਚੋਂ ਨਿਕਲੂ ਸਾਰਾ ਕੁਛ। ਵਹੁਟੀ ਦਾ ਮੋਬਾਈਲ ਵੀ ਸਾਰੇ ਇਹਨਾਂ ਕੋਲ ਹੈ। ਕੁੜੀ ਤੋਂ ਮੋਬਾਈਲ ਖੋਲਿਆ, ਬਹੂ ਨੂੰ ਛੱਡ ਕੇ ਵੀ ਥਾਣੇ 'ਚ ਇਹ ਆਈ ਹੈ ਜੀ।
ਪੋਤੀ ਤੁਹਾਡੇ ਨਾਲ ਰਹਿੰਦੀ ਸੀ ਜਾਂ?
ਨਹੀਂ ਜੀ, ਹੁਣ ਪੋਤੀ ਪਹਿਲਾਂ ਬੱਚੀ ਮੇਰੇ ਕੋਲ ਸੀ, ਜਦ ਤੋਂ ਇਹਦੀ ਮਾਂ ਪਟਿਆਲੇ ਤੋਂ ਆ ਗਈ ਸੀ, ਮੈਂ ਹੱਥ ਬੰਨ੍ਹ ਤੇ ਉਹਦੇ ਬੱਚਿਆਂ ਨੂੰ ਆਪਦੇ ਆਪਦਿਆਂ ਨੂੰ ਪਾਲੋ, ਮੇਰੇ 'ਚ ਹਿੰਮਤ ਨਹੀਂ। ਮੇਰੇ ਬੜੇ ਬੇਟੇ ਦੀ ਡੈਥ ਹੋ ਗਈ ਸੀ।
ਤੁਹਾਡੇ ਬੇਟੇ ਨਾਲ ਨਹੀਂ ਸੀ ਰਹਿੰਦੀ ਤੁਹਾਡੀ?
ਨਾ ਬੇਟੇ ਨਾਲ, ਬੇਟੇ ਨੂੰ ਤਲਾਕ ਦੇ ਕੇ ਬਾਗੀ ਸੀ, ਪੰਚਾਇਤੀ ਤਲਾਕ ਹੋਇਆ ਵਾ। ਦੋ ਟੈਂਪੂ ਸਮਾਨ ਦੇ ਸਭ ਲੈ ਗਈ, ਮੁੰਡੇ ਦਾ ਵੀ ਸਮਾਨ ਲੈ ਗਈ ਸੀ ਚੱਕ ਕੇ। ਅਸੀਂ ਨੇ ਫੇਰ ਵੀ ਹੱਥ ਬੰਨੇ ਵੀ ਚੱਲ ਕੋਈ ਨਹੀਂ, ਜਾਂਦੀ ਆ ਜਾਣ ਦੇ। ਸਾਡੀ ਬੇਨਤੀ ਹੈ ਸਰਕਾਰ ਲਵੇ, ਸਾਡੀ ਇਹ ਬੇਨਤੀ ਹੈ ਵੀ ਸਾਨੂੰ ਇਨਸਾਫ ਦੇਣ। ਮੇਰੀ ਪੋਤੀ ਵੇਚੀ ਕਿਉਂ ਇਹਨਾਂ ਨੇ? ਵਿਆਹ ਕੇ ਤੋਰ ਦਿੰਦੇ।
ਕੁੜੀ ਕਿੱਥੇ ਭੇਜੀ ਸੀ ਇਹਨਾਂ ਨੇ ਹੁਣ?
ਇਹਨੇ ਜੀ ਰਾਜਸਥਾਨ।
ਰਾਜਸਥਾਨ।
ਰਾਜਸਥਾਨ ਵੇਚੀ ਹੈ ਜੀ, ਲਵੇ ਨਾਲੇ ਪੰਜਾਬ ਚ।
ਉੱਥੇ ਇਹਨਾਂ ਦਾ ਲਿੰਕ ਕਿਵੇਂ ਹੋਇਆ ਜੀ ਏਡੀ ਦੂਰ?
ਇਹਨਾਂ ਦੇ ਜੀ ਜਸਵਿੰਦਰ ਕੌਰ ਗਾਂ ਵਾਲੀਆਂ ਜਨਾਨੀਆਂ ਨੂੰ ਮਿਲੀ ਹੋਈ ਸੀ, ਜਿਹੜੀਆਂ ਖੰਨੇ ਦੀਆਂ ਨੇ, ਭਾਦਲੇ ਦੀਆਂ।
ਹੂੰ।
ਜਸਵਿੰਦਰ ਕੌਰ ਉਹਨਾਂ ਨੂੰ ਮਿਲੀ ਹੋਈ ਤੀ ਜੀ। ਉਹ ਗਾਹਾਂ ਦੀ ਗਾਹਾਂ ਇਹਨਾਂ ਦੀ ਐਂ ਜਾਣ ਪਛਾਣ ਤੀ। ਮੈਂ ਮੰਨਦੀ ਹਾਂ ਵਹੁਟੀ ਦਾ ਇਹ ਕਸੂਰ ਗਿਣਿਆ ਵੀ ਤੂੰ ਪੈਸੇ ਗਿਣ ਰਹੀ ਹੈ, ਜਸਵਿੰਦਰ ਕੌਰ ਦਾ ਵਿੱਚ ਨਾਂ ਲੈ ਰਹੀ ਆ। ਕਹਿੰਦੀ ਜਸਨ ਕੌਰ ਦੇ ਪੈਸੇ ਮੈਨੂੰ ਦਿਓ, ਉਹਨਾਂ ਨੂੰ ਕਹਿ ਰਹੀ ਆ।
ਮਾਮਲਾ ਨਾਭਾ ਬਲਾਕ ਦੇ ਨੱਥੂਵਾਲੀਆ ਪਿੰਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪੁਲਿਸ ਅਧਿਕਾਰੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਕੇਸ ਵਿੱਚ 4 ਲੋਕਾਂ ਖਿਲਾਫ FIR ਦਰਜ ਕੀਤੀ ਗਈ ਹੈ ਤੇ ਲੜਕੀ ਦੀ ਮਾਂ ਅਤੇ ਨਾਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੂਜੇ ਪਾਸੇ ਲੜਕੀ ਨੂੰ ਰਾਜਸਥਾਨ ਤੋਂ ਬਰਾਮਦ ਕਰਕੇ ਲੜਕੀ ਦੇ ਮਾਮਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਬਾਕੀ ਦੋਸ਼ੀਆਂ ਦੀ ਤਲਾਸ਼ ਪੁਲਿਸ ਵੱਲੋਂ ਜਾਰੀ ਹੈ।
ਇਹ ਪਾਸੋਂ ਪੁਲਿਸ ਥਾਣੇ ਦਾ ਮੈਟਰ ਹੈਗਾ ਹੈ ਤੇ ਇਹ 'ਚ ਇੱਕ 15 ਸਾਲ ਦੀ ਲੜਕੀ ਆ ਜਿਹਨੂੰ ਕਿ ਉਹਦੀ ਮਾਂ ਨੇ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਭੇਜ ਦਿੱਤਾ ਗਿਆ ਸੀ ਤੇ ਉੱਥੇ ਜਾ ਕੇ ਉਹਦੀ ਮੈਰਿਜ ਜਿਹੜੀ ਰਾਜਸਥਾਨ ਦੇ ਇੱਕ ਲੜਕੇ ਦੇ ਨਾਲ ਕਰਾਈ ਗਈ ਸੀ। ਇਹਦੇ ਵਿੱਚ ਜਿਹੜੀ FIR ਦਰਜ ਹੋਈ ਆ, ਲੜਕੀ ਦੀ ਜਿਹੜੀ ਦਾਦੀ ਆ ਉਹਦੇ ਬਿਆਨਾਂ ਤੇ FIR ਦਰਜ ਹੋਈ ਆ। ਇਹਦੇ ਵਿੱਚ ਟੋਟਲ ਚਾਰ ਜਾਣੇ ਹੈਗੇ ਆ ਜਿਹਨਾਂ ਤੇ FIR ਦਰਜ ਹੋਈ ਆ। ਦੋ ਤਾਂ ਲੜਕੀ ਆ ਜਿਹੜੀ ਉਹਦੇ ਪਿੰਡ ਦੇ ਹੀ ਆ, ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ।
ਪੈਸੇ
ਹਾਂਜੀ, ਇਹ ਇੱਕ ਦਾਦੀ ਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ, ਫਿਰ ਮੈਂ ਉਹਨਾਂ ਨੂੰ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਦੀ ਮਾਂ ਤੇ ਜਿਹੜੇ ਰਾਜਸਥਾਨ ਤੋਂ ਦੋ ਜਾਣੀਆਂ ਲੇਡੀਜ਼ ਆਈਆਂ ਸੀ, ਉਹ ਪੈਸੇ ਦਾ ਲੈਣ ਦੇਣ ਕਰ ਰਹੀਆਂ ਤੇ ਪੈਸੇ ਗਿਣਦੇ ਸੀ।
ਜਿਹੜੀ ਲੜਕੀ ਨੂੰ ਬਰਾਮਦ ਕਰ ਲਈ?
ਹਾਂਜੀ, ਅਸੀਂ ਰਾਜਸਥਾਨ ਇੱਕ ਟੀਮ ਭੇਜੀ ਸੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਰਿਕਵਰ ਕਰਕੇ ਵਾਪਸ ਲੈ ਆਂਦਾ ਤੇ 164 ਦੇ ਬਿਆਨ ਜੱਜ ਸਾਹਿਬ ਦੇ ਸਾਹਮਣੇ ਕਰਾਉਣ ਤੋਂ ਬਾਅਦ ਜੱਜ ਸਾਹਿਬ ਨੇ ਆਰਡਰ ਕੀਤਾ ਸੀ ਕਿ ਉਹਨੂੰ ਲੜਕੀ ਨੂੰ ਉਹਦੇ ਨਾਨਕੇ ਭੇਜ ਦਿੱਤਾ ਗਿਆ।
ਤੇ ਮਾਮਲਾ ਕਿਵੇਂ ਸਾਹਮਣੇ ਆਇਆ ਜੀ ਇਹ ਜਿਹੜਾ ਦਰਖਾਸਤ ਆਈ ਸੀ?
ਇਹਦੇ ਵਿੱਚ ਦਰਖਾਸਤ ਪਹਿਲਾਂ ਆਈ ਸੀ, ਫਿਰ ਉਸ ਤੋਂ ਬਾਅਦ ਉਹ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਪਰਚਾ ਦਰਜ ਹੋਇਆ ਤੇ ਉਹਨਾਂ ਦੇ ਆ ਕੇ ਇੱਥੇ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਉਹਦੀ ਮਦਰ ਹੀ ਵਿੱਚ ਹੈਗੇ ਇਨਵੋਲਵ ਹੈਗੀ, ਤਾਂ ਸਾਡੇ ਬੱਚੇ ਨੂੰ ਜਿਹੜਾ ਬਚਾ ਲਓ, ਤੇ ਅਸੀਂ ਫਿਰ ਇੱਕ ਟੀਮ ਜਿਹੜੀ ਸੀ ਰਾਜਸਥਾਨ ਭੇਜੀ।
ਤੇ 15 ਸਾਲ ਦੀ ਜਿਹੜੀ ਬੱਚੀ ਹੈ, ਇਹ ਦਾਦੀ ਨੂੰ
ਐਕਚੁਅਲੀ ਇਹਦੀ ਜਿਹੜੀ ਲੜਕੀ ਦੀ ਮਦਰ ਆ, ਉਹ ਪਹਿਲਾਂ ਆਪਣੇ ਹਸਬੈਂਡ ਤੋਂ ਉਹਨਾਂ ਦੀ ਕੁਛ ਅਣਬਣ ਚੱਲਦੀ ਤੇ ਕਾਫੀ ਸਾਲਾਂ ਤੋਂ ਅਲੱਗ ਰਹਿ ਰਹੇ ਸੀ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿੰਦੀ ਸੀ, ਛੋਟੇ ਹੁੰਦੇ ਤੋਂ ਦਾਦੀ ਨੇ ਹੀ ਪਾਲਿਆ ਸੀ। ਉਸ ਉਪਰੰਤ ਫਿਰ ਕੁਛ ਸਾਲ ਬਾਅਦ ਮਤਲਬ 2023 ਦੇ ਵਿੱਚ ਲੜਕੀ ਦੀ ਮਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ। ਉਸ ਤੋਂ ਬਾਅਦ ਇਹ ਪਲੈਨਿੰਗ ਉਹਨੇ ਕੀਤੀ ਤਾਂ ਆਪਣੀ ਬੱਚੀ ਜਿਹੜੀ ਆ, ਛੋਟੀ ਕੁੜੀ ਜਿਹੜੀ ਆ, ਉਹਨੇ ਰਾਜਸਥਾਨ 'ਚ ਵੇਚ।
ਜਿਹੜੀ ਦਾਦੀ ਨੇ ਵੀਡੀਓ ਪੋਸਟ ਕੀਤੀ ਹੈ, ਉਸ ਵੀਡੀਓ
ਉਸ ਵੀਡੀਓ ਦੇ ਵਿੱਚ ਇਹ ਤਿੰਨ ਲੇਡੀਜ਼ ਦਿਖਾਈਆਂ ਦੇ ਰਹੀਆਂ ਆ। ਇੱਕ ਕੁੜੀ ਦੀ ਜਿਹੜੀ ਬੱਚੀ ਆ, ਉਹਦੀ ਮਦਰ ਆ ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਕੋਈ। ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਇਹਨਾਂ ਨੇ, ਉਹ ਖੰਨੇ ਦੇ ਵਿੱਚ ਕੋਈ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇਣ ਦਾ।
ਉਸ ਦਿਨ ਤੋਂ ਵੇਚ ਦਿੱਤੀ ਲੜਕੀ ਆਪਣੀ ਮਾਤਾ ਤੋਂ।
ਉਹੀ ਤਾਂ ਕਹਿ ਰਹੇ ਹਾਂ ਜੀ, ਉੱਥੇ ਉਹਨੇ ਵੇਚੀ ਆ ਤੇ ਅਸੀਂ ਰਿਕਵਰ ਕਰਕੇ ਲੈ ਆਂਦੇ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।